ਦੇ ਵਿੱਚ ਹੁਕਮੰਦਰੀ ਸਾਹਿਬ ਕਹਿੰਦੇ ਨਜ਼ਰ ਆਈ ਸੀ ਕਿ ਜੇਕਰ ਸਾਫ ਸੁਥਰੇ ਹੈਗੇ ਨੇ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ ਤੁਹਾਡੇ ਤੋਂ ਉਹਨਾਂ ਨੇ ਸਿੱਧਾ ਪੰਜ ਕੱਸਿਆ ਸੀ ਕਹਿੰਦੇ ਆਏ ਨਹੀਂ ਹੈਗੇ ਜੀ ਸੈਸ਼ਨ ਨਹੀਂ ਆਇਆ ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਮਨੇ ਦੇਖ ਲੈ ਮੈਂ ਸਾਮਨੇ ਸਾਮਨੇ ਦੇਖੋ ਜੀ ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਉਹ ਬਾਬਾ ਸਾਹਿਬ ਚਾਹੀਏ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਜ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ 1000 ਏਕੜ ਕਿ ਆਸੀ ਨਾ ਅਜ ਮੁਕਰਗੇ ਬਾਕੀ ਜਿਨੇ ਇਲਜ਼ਾਮ ਲਾਏ ਸਾਰੇ ਆ ਤੁ ਮੁਕਰਨਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰੇ ਆ ਤੁ ਮੁਕਰਨਗੇ ਯਾਨੀ ਕੁਛ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁਕਰਗੇ ਨਾ ਕਿ ਡੀਏ ਕੇ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਦੇ ਹਾਊਸ ਕੇ ਕਹਿ ਰਹੇ ਨੇ ਕਿ ਅਸੀਂ ਡਰਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਈ ਉਹਨੇ ਪਤਾ ਲੱਗਿਆ ਨਹੀਂ ਕਿ ਇਸ ਕਿਹੜਾ ਪਾਇਆ ਤੁਸੀਂ ਦੱਸੋ ਕਿ ਇਸ ਕਿਹੜਾ ਪਾਇਆ ਇਹਨਾਂ ਨੇ ਮੁਖਰੇ ਹੈ ਕਿ ਨਹੀਂ ਕਿ ਡਰਗ ਨਹੀਂ ਹੈ ਆਪ ਹੁਣ ਅਜ ਮੁਖਰੇ ਨੇ ਕਿ 1000 ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਖਰਨ ਗਿਆ ਮੈਮ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਅੱਜ ਇਹਨਾਂ ਨੇ ਇੰਨੀ ਮੈਨ ਹੈਡਲਿੰਗ ਕੀਤੀ ਹੈ ਇਹਨਾਂ ਦੀ ਸਾਹਿਬ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ ਹੀ ਗੋਟ ਇਨਟੂ ਐਨ ਆਲਟਰਨੇਟ ਆਲਟਰਕੇਸ਼ਨ ਵਿਦ ਦ ਲਾਇਰਸ ਅੱਜ ਸੈਂਪਲਾ ਸਾਹਿਬ ਨੂੰ ਮੈਂਡ ਹੈਂਡਲ ਕੀਤਾ ਗਿਆ ਹੈ ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ we are going to the bar council and we are going to go to the highest authority to complain against such erring officials court kachheri che vakil nu pesh hon vele tusi man handle nahi kar sakde mulakat bhi nahi karanga hoye kyunki mulakat misriadari eh kuch rehat feh tusi mulakat nahi karan de rahe aaj court de hukam aa rahe 15 din mulakat huje tak nahi honi todi sorry ji jail de vich koi mulakat nahi jail jail de vich us din nu mulakat hui si ki us de baad upro hukam aaye ne ki kise di mulakat nahi karan de ਅੱਜ ਅੱਜ ਕੋਰਟ ਚ ਰਹੀ ਸੀ ਕਿਉਂਕਿ ਮੈਂ ਵੀ ਸੀਗੀ ਕੋਰਟ ਚ ਤੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਖੀ ਬਣਨਾ ਹੈ ਪਹਿਲਾਂ ਵੀ ਲੱਗੇ ਹੋਏ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਜੀ ਨੇ ਹੀ ਇਰਸਤ ਤੋਂ ਬਾਨ ਲਏ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਹੈ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਹੈ ਜੀ ਏਡੀਜੀਪੀ ਏਡੀਜੀਪੀ ਕੋਈ ਨਹੀਂ ਮਿਲਣ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੈਰ ਕਲੈਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜ਼ੀ ਕਰਨ 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਿਹਾ ਨੇ ਜੀ ਤੁਸੀਂ ਨਿਕਲੋ ਇੱਥੋਂ ਇਸ ਸਿਕਿਉਰਿਟੀ ਜਿਹੜੀ ਇੰਨੀ ਜ਼ਿਆਦਾ ਲਾਈ ਜੀ